ਰਹਿ ਨਾ ਜਾਵੇ ਜੀ ਬੱਚੇ, ਫਿਰ ਹੀ ਸਕੂਲ ਖੋਲ੍ਹਣ ਦੀ ਪਰਮਿਸ਼ਨ ਦਿਓਗੇ ਨਾ ਤੁਸੀਂ?
ਨਹੀਂ ਨਹੀਂ, ਦੇਖੋ, ਇਹਦਾ ਇੱਕ ਪ੍ਰੋਪਰ ਪ੍ਰੋਟੋਕਾਲ ਹੈ, ਡਰਿਲ ਹੈ, ਤਾਂ ਅਸੀਂ ਉਹ ਪੂਰਾ ਕੰਪਲੀਟ ਕਰਕੇ ਹੀ ਉਹ ਅ, ਮਤਲਬ ਪੇਰੈਂਟਸ ਨੂੰ ਫਿਰ ਰਿਕੁਐਸਟ ਕਰਾਂਗੇ that they can resume the school activities। ਫਿਲਹਾਲ ਅਸੀਂ ਚੈੱਕ ਕਰ ਲਿਆ, nothing suspicious was found, but ਜਿਸ ਤਰ੍ਹਾਂ ਇੱਕ ਪ੍ਰੋਟੋਕਾਲ ਡਿਟੇਲਡ ਹੁੰਦਾ ਹੈ ਤਾਂ will repeat it, ਸਾਰਾ ਕੁਝ ਇਨਸ਼ੋਰ ਕਰਕੇ ਅ, ਫਿਰ will request the parents.
ਕੱਲ ਤੋਂ ਸਕੂਲ ਖੁੱਲਣਗੇ ਜੀ ਰੈਗੂਲਰ ਜਿਸ ਤਰ੍ਹਾਂ?
ਹਾਂਜੀ ਹਾਂਜੀ ਹਾਂਜੀ।
ਅਫਵਾਹਾਂ ਵਾਲਿਆਂ ਨੂੰ ਸਰ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ ਤੁਸੀਂ, ਜਿਹੜੇ ਇਸ ਤਰ੍ਹਾਂ ਸੋਸ਼ਲ ਮੀਡੀਆ ਤੇ ਅਫਵਾਹਾਂ ਪਾ ਦਿੰਦੇ ਨੇ, ਤੇ ਸਖਤ ਐਕਸ਼ਨ ਲਿਆ ਜਾਏਗਾ?
ਨਹੀਂ, ਬਿਲਕੁਲ ਲਿਆ ਜਾਏਗਾ। ਤਾਂ ਜੇ ਇਸ ਤਰ੍ਹਾਂ ਦੀ ਮਤਲਬ ਅ, ਮਾਹੌਲ ਨੂੰ ਅ, ਖਰਾਬ ਕਰਨ ਦੀ ਕੋਈ ਕੋਸ਼ਿਸ਼ ਕਰੂਗਾ, ਡੈਫੀਨਿਟਲੀ ਜਿਹੜਾ law will take its own course.
ਜੀ, thank you.
ਚੌਦਾਂ ਦਸੰਬਰ ਨੂੰ ਪੂਰੇ ਸੂਬੇ ਦੇ ਵਿੱਚ ਅ, ਪੰਚਾਇਤ ਸਮਿਤੀ ਔਰ ਜ਼ਿਲ੍ਹਾ ਪਰਿਸ਼ਦ ਦੇ ਇਲੈਕਸ਼ਨ ਹੋ ਰਹੇ ਨੇ, ਤਾਂ ਉਸੇ ਲੜੀ ਦੇ ਤਹਿਤ ਜਿਹੜਾ ਪੁਲਿਸ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਹੈ, ਤਾਂ ਇੱਥੇ ਵੀ ਇਲੈਕਸ਼ਨਸ ਕਰਾਏ ਜਾ ਰਹੇ ਨੇ। ਇਹਦੇ ਵਿੱਚ ਸਾਡੇ ਕੋਲ ਕਰੀਬਨ ਸੱਤ ਸੌ ਅੱਸੀ ਜਿਹੜੀ ਲੋਕੇਸ਼ਨਸ ਹੈਗੀਆਂ ਜਾਂ ਜਿਹੜੇ ਸਕੂਲਸ ਹੈ ਜਿੱਥੇ ਇਲੈਕਸ਼ਨ ਹੋ ਰਹੇ ਨੇ, ਤਾਂ ਇਹਦੇ ਲਈ ਅਸੀਂ ਡਿਸਟ੍ਰਿਕਟ ਲੈਵਲ ਤੇ ਅ, ਕਰੀਬਨ ਤਿੰਨ ਹਜ਼ਾਰ ਦੀ ਜਿਹੜੀ ਫੋਰਸ ਹੈ ਉਹ ਮੋਬਿਲਾਈਜ਼ ਹੋਈ ਹੈ। ਉਹਦੇ ਵਿੱਚ ਜਿਹੜੇ ਅਲੱਗ-ਅਲੱਗ ਜਿਹੜੇ ਪੋਲਿੰਗ ਬੂਥਸ ਹੈ, ਕਰੀਬਨ ਪੱਚੀ ਸੌ ਦੀ ਫੋਰਸ ਸਾਡੀ ਬੂਥਾਂ ਤੇ ਲੱਗੀ ਹੈ। ਬਾਕੀ ਜਿਹੜੀ ਫੋਰਸ ਹੈ ਉਹ ਅ, ਜਿਸ ਤਰ੍ਹਾਂ ਪੈਟਰੋਲਿੰਗ ਪਾਰਟੀਆਂ ਜਾਂ ਜਿਹੜੇ ਆਫਸਰਸ ਦੇ ਨਾਲ ਰਿਜ਼ਰਵਸ ਹੁੰਦੀਆਂ ਹੈ, ਤਾਂ ਉਸ ਤਰ੍ਹਾਂ ਅਸੀਂ ਡਿਪਲੋਇਮੈਂਟ ਕੀਤੀ ਗਈ ਹੈ। ਤਾਂ ਇਹ ਇੱਕ ਪ੍ਰੋਲੋਂਗਡ ਐਕਸਰਸਾਈਜ਼ ਕਾਫੀ ਟਾਈਮ ਤੋਂ ਅ, ਚੱਲ ਰਹੀ ਸੀਗੀ ਐਂਡ ਫਾਈਨਲੀ ਇਹ ਚੌਦਾਂ ਨੂੰ ਜਿਹੜਾ ਇਲੈਕਸ਼ਨ ਹੋ ਰਹੀ ਹੈ। ਤਾਂ ਇਹਦੇ ਵਿੱਚ ਹੁਣੇ ਜਸਟ ਮੈਂ ਸਾਰੇ ਜਿਹੜੇ ਮੁਲਾਜ਼ਮ ਹੈ ਇਹਦੇ ਵਿੱਚ ਜਿਨ੍ਹਾਂ ਜਿਨ੍ਹਾਂ ਦੀ ਡਿਊਟੀ ਲੱਗੀ ਹੈ, ਉਹਨਾਂ ਨੂੰ ਮੈਂ ਬਰੀਫ ਕਰਕੇ ਆਇਆ, ਉਹਨਾਂ ਨੂੰ ਸੈਂਸਿਟਾਈਜ਼ ਕਰਕੇ ਆਇਆ ਤਾਂ ਕਿ ਇਹ ਜਿਹੜੇ ਇਲੈਕਸ਼ਨ ਹੈ, ਇੱਕ ਤਾਂ ਉਹਨਾਂ ਦੇ ਜਿਹੜੇ ਡੂਜ਼ ਐਂਡ ਡੋਂਟਸ ਹੈ ਡਿਊਟੀ ਰਿਲੇਟਡ, ਉਹ ਉਹਨਾਂ ਨੂੰ ਸਮਝਾਏ, ਸੈਂਸਿਟਾਈਜ਼ ਕਰਾਇਆ, ਤਾਂ ਬਾਕੀ ਉਹਨਾਂ ਨੂੰ ਅ, ਸਾਰਿਆਂ ਨੂੰ ਕਨਵੇ ਕਰਤਾ ਕਿ ਇਹ ਜਿਹੜਾ ਇਲੈਕਸ਼ਨ ਹੈ ਆਪਾਂ peacefully and free and fair ਤਰੀਕੇ ਨਾਲ ਕਰਾਈਏ। ਤਾਂ ਮੈਂ ਤੁਹਾਨੂੰ ਵੀ ਦੱਸਣਾ ਚਾਹੁੰਦਾ ਕਿ that Punjab police and ਜਿਹੜੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ, ਵੀ ਆਰ ਕਮਿਟਡ ਕਿ ਆਪਾਂ ਇਹ ਇਲੈਕਸ਼ਨ ਪੀਸਫੁਲੀ ਕਰਾਈਏ।
ਸਰ, ਜਿਹੜੇ ਸੈਂਸਿਟਿਵ ਬੂਥ ਨੇ, ਅਹ ਇਹਨਾਂ ਦੀ ਤੁਹਾਡੇ ਕੋਲ ਲਿਸਟ ਤੁਸੀਂ ਕਰ ਲਈ ਹੋਏਗੀ, ਇੱਥੇ ਫੋਰਸ ਕਿਸ ਤਰ੍ਹਾਂ ਦੀ ਰਹੇਗੀ, ਜਿਹੜੇ ਸੈਂਸਿਟਿਵ ਨੇ ਜਾਂ ਦੂਸਰੇ ਨੇ ਰੈਗੂਲਰ?
ਜਿਹੜੀ ਡਿਪਲੋਇਮੈਂਟ ਹੁੰਦੀ ਹੈ, ਇਹਦਾ ਇੱਕ ਨਾਰਮ ਆਲਰੇਡੀ ਫਰਮ ਹੈੱਡਕੁਆਰਟਰ ਸਾਡੇ ਕੋਲ ਆਇਆ ਸੀਗਾ। ਤਾਂ ਜਿਹੜੇ ਕੁਝ ਬੂਥਸ ਹੈ ਜਾਂ ਜਿਹੜੀ ਕੁਝ ਲੋਕੇਸ਼ਨਸ ਹੈ ਜਿਨ੍ਹਾਂ ਨੂੰ ਅਸੀਂ ਸੈਂਸਿਟਿਵ ਜਾਂ ਹਾਈਪਰ ਸੈਂਸਿਟਿਵ ਮੰਨਦੇ ਹੈ, ਉੱਥੇ ਨਾਰਮ ਦੇ ਮੁਤਾਬਿਕ ਹੀ ਐਕਸਟਰਾ ਫੋਰਸ ਲਾਈ ਜਾਂਦੀ ਹੈ। ਤਾਂ ਅਸੀਂ ਉਸੇ ਨਾਰਮ ਨੂੰ ਫੋਲੋ ਕਰਕੇ ਜਿੱਥੇ ਜਿੱਥੇ ਸਾਡੇ ਕੋਲ ਸੈਂਸਿਟਿਵ ਬੂਥਸ ਹੈਗੇ ਨੇ, ਉੱਥੇ ਅਸੀਂ ਆਲਰੇਡੀ ਜਿਹੜੇ ਨਾਰਮ ਦੇ ਮੁਤਾਬਿਕ ਹੀ ਐਕਸਟਰਾ ਫੋਰਸ ਲਾਈ ਹੈ, ਸੋ that ਉੱਥੇ ਕੋਈ ਇਨਸੀਡੈਂਟ ਨਾ ਹੋਵੇ। ਐਂਡ ਸਪੈਸ਼ਲੀ ਬਰੀਫਿੰਗ ਦਾ ਵੀ ਹਿੱਸਾ ਸੀਗਾ ਕਿ ਅ, ਜਿਹੜੀ ਸਾਡੀ ਪੈਟਰੋਲਿੰਗ ਪਾਰਟੀਆਂ ਹੈ ਜਾਂ ਜਿਹੜੇ ਸਾਡੇ ਜੀਓਜ਼ ਹੈ, ਤਾਂ ਉਹ ਸਪੈਸ਼ਲ ਉੱਥੇ ਆਪਣੀ ਪੈਟਰੋਲਿੰਗ ਰੱਖਣਗੇ, ਉਹਦਾ ਖਸੂਸੀ ਤੌਰ ਤੇ ਧਿਆਨ ਰੱਖਣਗੇ। They will be available. ਕਿਤੇ ਵੀ ਕੋਈ ਇਨਸੀਡੈਂਟ ਹੁੰਦਾ ਹੈ ਜਾਂ ਕੋਈ ਇਨਫੋਰਮੇਸ਼ਨ ਮਿਲ ਜਾਂਦੀ ਹੈ ਤਾਂ ਸੋ that ਉਹਨੂੰ ਉਸੇ ਪੁਆਇੰਟ ਤੇ ਨਜਿੱਠਿਆ ਜਾਏਗਾ।
ਸਰ, ਫਲੈਗ ਮਾਰਚ ਵੀ ਤੁਹਾਡੇ ਵੱਲੋਂ ਕੱਢੇ ਜਾ ਰਹੇ ਨੇ ਪਿੰਡਾਂ ਦੇ ਵਿੱਚ?
ਅ, ਇਹਦੇ ਵਿੱਚ ਅਸੀਂ ਕੱਲ ਹਰ ਇੱਕ ਸਬ ਡਿਵੀਜ਼ਨ ਦੇ ਵਿੱਚ ਸਾਡੇ ਆਫਸਰਸ ਨੇ ਫਲੈਗ ਮਾਰਚ ਕੱਢੇ ਹੈ। ਤਾਂ ਹੁਣ ਜਿਹੜੀ ਬਰੀਫਿੰਗ ਅਸੀਂ ਫੋਰਸ ਦੀ ਕਰ ਰਹੇ ਨੇ, ਤਾਂ ਇਸ ਤੋਂ ਬਾਅਦ ਵੀ ਫੋਰਸ ਸਾਡੇ ਕੋਲ ਹੈਗੀ ਐਂਡ ਇਸ ਤੋਂ ਬਾਅਦ ਆਪਾਂ ਫਲੈਗ ਮਾਰਚ ਕਰਾਂਗੇ ਅੱਜ।
ਸਰ, ਕਿੰਨੇ ਸੈਂਸਿਟਿਵ, ਹਾਈਪਰ ਸੈਂਸਿਟਿਵ ਬੂਥ ਹੈਗੇ ਨੇ ਆਪਣੇ?
ਐਗਜ਼ੈਕਟਲੀ ਮੈਨੂੰ ਫਿਗਰ ਕਲੀਅਰ ਨਹੀਂ ਹੈ, ਇਹ ਮੈਂ ਥੋੜੀ ਮੈਂ ਚੈੱਕ ਕਰਕੇ ਤੁਹਾਨੂੰ ਕਲੀਅਰ ਕਰਕੇ ਦੱਸ ਦੇਣਾ।
ਸਰ, ਇੱਕ ਹੋਰ ਮਸਲਾ ਆਇਆ ਸੀਗਾ ਅੱਜ, ਅ, ਜੇ ਤੁਸੀਂ ਦੱਸਣਾ ਚਾਹੋ ਤੇ, ਅ, ਜਿਹੜੇ ਸਕੂਲਾਂ ਨੂੰ ਥ੍ਰੈਟਸ ਆਈਆਂ ਸੀਗੀਆਂ, ਅੰਮ੍ਰਿਤਸਰ ਰੂਰਲ ਦੇ ਵਿੱਚ ਕਿਸੇ ਸਕੂਲਾਂ ਨੂੰ ਥ੍ਰੈਟ ਆਈ ਸੀਗੀ ਔਰ ਕੀ ਪ੍ਰੋਟੋਕਾਲ ਤੁਸੀਂ ਇਸ ਦੇ ਵਿੱਚ ਯੂਜ਼ ਕੀਤਾ, ਕਿਵੇਂ ਫੋਰਸ ਮੋਬਿਲਾਈਜ਼ ਕੀਤੀ ਉਸ ਤੋਂ?
ਇਹਦੇ ਵਿੱਚ ਸਵੇਰੇ ਸਾਨੂੰ ਇਨਫੋਰਮੇਸ਼ਨ ਆਈ ਸੀਗੀ, ਇੱਕ ਅਨੋਨਿਮਸ ਈਮੇਲ ਅਕਾਊਂਟ ਤੋਂ ਇੱਕ ਮੇਲ ਆਈ ਸੀਗੀ, ਕੁਝ ਸਕੂਲ ਨੂੰ ਇੱਕ ਥ੍ਰੈਟ ਮੇਲ ਆਈ ਸੀਗੀ। ਤਾਂ ਉਹਦੇ ਵਿੱਚ ਇੱਕ ਸਕੂਲ ਸਾਡੇ ਏਰੀਆ ਦੇ ਵਿੱਚ ਪੈਂਦਾ ਹੈ ਇਨ ਅੰਮ੍ਰਿਤਸਰ ਰੂਰਲ। ਤਾਂ ਉਹਦੇ ਵਿੱਚ immediately D S P and his team ਉਹ ਉੱਥੇ ਸਪੌਟ ਤੇ ਚਲੇ ਗਏ ਐਂਡ ਜਿਹੜਾ ਬੇਸਿਕ ਡਰਿਲ ਹੁੰਦਾ ਹੈ ਅ, ਤਾਂ ਉਹ ਅਸੀਂ ਫੋਲੋ ਕਰਕੇ ਉੱਥੇ ਜਿਹੜੀ ਬੀਡੀਐਸ ਟੀਮ ਹੈ, ਉਹ ਵੀ ਅਸੀਂ ਭੇਜੀ ਸੀਗੀ। ਤਾਂ ਉੱਥੇ ਉਹਨਾਂ ਨੇ ਚੈੱਕ ਕਰ ਲਿਆ, ਨਥਿੰਗ ਸਸਪੀਸ਼ੀਅਸ ਆਬਜੈਕਟ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਵਿਅਕਤੀ ਨਹੀਂ ਲੱਭਿਆ ਗਿਆ। ਬਟ ਫਿਰ ਵੀ ਮਤਲਬ ਜਿਹੜਾ ਬੇਸਿਕ ਡਰਿਲ ਹੁੰਦਾ ਹੈ and all precautionary measures, they were taken. ਇਸ ਤੋਂ ਇਲਾਵਾ we are taking the statement and we are registering the F I R and ਨਾਲ ਦੇ ਨਾਲ ਜਿਹੜਾ ਉਹ ਮੇਲ ਹੈ, ਉਹਨੂੰ ਅਸੀਂ ਟੈਕਨੀਕਲੀ ਜਿਹੜਾ ਸਾਈਬਰ ਦਾ ਇੱਕ ਪ੍ਰੋਸੀਜਰ ਹੁੰਦਾ ਹੈ, ਉਹਦੇ ਰਾਹੀਂ ਟਰੇਸ ਕਰ ਰਹੇ ਹਾਂ।
ਐਫ ਆਈ ਆਰ ਦਰਜ ਕਰ ਲਈ ਹੈ sir?
It is being registered, ਤਾਂ ਇਹ ਹੋਊਗੀ, ਸ਼ਾਮ ਤੱਕ ਰਜਿਸਟਰ ਹੋਊਗੀ।
ਸਰ, ਇਹ ਡਾਰਕ ਵੈਬ ਤੋਂ ਮੇਲ ਆਈ ਹੈ ਕਿ ਕਿਸੇ ਪਾਰਟਿਕੂਲਰ ਬੰਦੇ ਦੀ ਈਮੇਲ ਤੋਂ ਮੇਲ ਆਈ ਹੈ?
ਨਹੀਂ ਨਹੀਂ ਇੱਕ ਈਮੇਲ ਸਰਵਿਸ ਹੈਗੀ, ਅ, ਤਾਂ ਉਹਦੇ ਵਿੱਚ ਅਸੀਂ ਹਜੇ ਨਹੀਂ ਕਹਿ ਸਕਦੇ ਕਿ ਇਹ what is the source ਜਾਂ ਇਹਨੂੰ ਕਿਵੇਂ ਉਹ ਕੀਤਾ ਗਿਆ ਹੈ। ਬਟ ਥੋੜਾ ਜਿਹਾ ਅਸੀਂ we have started the technical analysis, ਸਾਨੂੰ ਪਤਾ ਚੱਲ ਜਾਊਗਾ ਬੇਸਿਕਲੀ ਇਹਦਾ origin ਕੀ ਹੈ ਐਂਡ ਇਹ ਕਿਸ ਰੂਟ ਰਾਹੀਂ ਅ, ਆਈ ਹੈ।
ਅੱਛਾ ਸਰ, ਉਹਨਾਂ ਨੇ ਕਿਹਾ ਕੀ ਸੀ ਉਹਦੇ ਵਿੱਚ ਕਿ ਪਾਰਟਿਕੂਲਰ ਕਿਹੜੇ ਵਰਕ ਕੀ ਕਿਹਾ ਗਿਆ ਸੀ school?
It was just a plain threat, ਜਿਹੜਾ ਹੈਗਾ ਇਹ ਦੋ ਤਿੰਨ ਸਕੂਲ ਹੈਗੇ ਨੇ, ਜਸਟ ਟੂ ਕ੍ਰੀਏਟ ਡਿਸਟਰਬੈਂਸ ਜਾਂ ਮਤਲਬ ਪੈਨਿਕ, ਇਸ ਤਰ੍ਹਾਂ ਦਾ ਸੀਗਾ। ਅਦਰਵਾਈਜ਼ ਕੋਈ ਉਹਦੇ ਚ ਜ਼ਿਆਦਾ ਉਹ ਡਿਟੇਲਸ ਨਹੀਂ ਸੀਗੀਆਂ। It was meant to create the panic.
ਇਸ ਦੇ ਵਿੱਚ ਸਰ ਅੰਮ੍ਰਿਤਸਰ ਸ਼ਹਿਰ ਨੂੰ ਵੀ ਜਿਵੇਂ ਥ੍ਰੈਟਸ ਆਈਆਂ ਸੀ, ਫਿਰ ਜੁਆਇੰਟਲੀ ਇਨਵੈਸਟੀਗੇਸ਼ਨ ਕਰ ਰਹੇ ਜਾਂ ਅ, ਉਹ ਅਲੱਗ ਤੌਰ ਤੇ ਕਰ ਰਹੇ ਹੋ?
ਨਹੀਂ ਨਹੀਂ ਸਾਡਾ ਉਹਨਾਂ ਦੇ ਨਾਲ ਤਾਲਮੇਲ ਹੈਗਾ। ਤਾਂ ਚੂੰਕਿ ਮੇਲ ਦਾ ਸੋਰਸ ਇੱਕੋ ਹੀ ਹੈ, ਇੱਕੋ ਹੀ ਮੇਲ ਐਡਰੈਸ ਤੋਂ ਉਹ ਮੇਲ ਓਰੀਜੀਨੇਟ ਹੋਈ ਸੀਗੀ, ਤਾਂ ਅਸੀਂ ਜੁਆਇੰਟਲੀ ਵਿਦ ਕਮਿਸ਼ਨਰੇਟ ਪੁਲਿਸ ਇਹਨੂੰ ਕਰ ਰਹੇ ਨੇ।
ਸਰ, ਕਿੰਨੇ ਸਕੂਲਾਂ ਨੂੰ ਈਮੇਲ ਆਈ ਹੈ ਇੱਦਾਂ ਦੀ?
ਇਹਦੇ ਵਿੱਚ there are three recipients, ਉਹ 'ਚ ਦੋ ਸਕੂਲ ਜਿਹੜੇ ਹੈਗੇ ਨੇ, they are in Police Commissionerate Amritsar, ਇੱਕ ਅੰਮ੍ਰਿਤਸਰ ਰੂਰਲ ਦੇ ਵਿੱਚ ਪੈਂਦਾ।
ਤੇ ਸਰ, ਜਿਸ ਤਰੀਕੇ ਨਾਲ ਇੱਕ ਆਡੀਓ ਵਾਇਰਲ ਹੋ ਰਹੀ ਹੈ ਕਿ ਜਿਹੜਾ ਦਿਹਾਤੀ ਚ ਸਕੂਲ ਦਾ ਡੀਪੀਐਸ ਹੋਇਆ, I think, ਉਹਦੇ ਚ ਬੰਬ ਹੈ, ਇਸ ਤਰ੍ਹਾਂ ਦੀ ਉਹਨੂੰ ਲੋਕਾਂ ਨੂੰ ਕਲੀਅਰ ਕਰੋਗੇ ਕਿ ਇਸ ਤਰ੍ਹਾਂ ਦੀ ਕੋਈ ਗੱਲ
ਨਹੀਂ ਨਹੀਂ ਜਿਸ ਤਰ੍ਹਾਂ ਮੈਂ ਕਹਿ ਰਿਹਾ ਸੀਗਾ, ਜਦੋਂ ਅ, ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ, ਇਮੀਡੀਏਟਲੀ ਸਾਡੀ ਜਿਹੜੀ ਬੰਬ ਡਿਸਪੋਜ਼ਲ ਸਕੁਆਡ ਟੀਮ ਹੈ, ਉਹ ਗਈ ਉੱਥੇ ਐਂਡ ਅਸੀਂ ਉਹ ਏਰੀਆ ਸਰਚ ਕਰ ਲਿਆ ਪ੍ਰੋਪਰਲੀ ਫੋਲੋਇੰਗ ਦਾ ਪ੍ਰੋਟੋਕਾਲ, ਤਾਂ ਉੱਥੇ ਸਾਨੂੰ ਕੋਈ ਆਬਜੈਕਸ਼ਨੇਬਲ ਜਾਂ ਕੋਈ ਸਸਪੀਸ਼ੀਅਸ ਆਬਜੈਕਟ ਜਾਂ ਕੋਈ ਵਿਅਕਤੀ ਸਾਨੂੰ ਨਹੀਂ ਮਿਲਿਆ, ਬਟ ਸਟਿਲ ਅਸੀਂ ਪ੍ਰੀਕਾਸ਼ਨ ਮੇਨਟੇਨ ਕਰ ਰਹੇ ਹਾਂ।
ਕੋਈ ਮਿਲਿਆ ਤੁਹਾਨੂੰ?
ਸਰ, ਇੱਕ ਆਡੀਓ ਜਿਹੜੀ ਮੈਂ ਦੱਸ ਰਿਹਾ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕਿ ਕਿ ਉਹਦੇ ਵਿੱਚ ਬੰਬ ਮਿਲਿਆ ਜੀ, ਇਦਾਂ ਦੀ ਕੋਈ।
ਨਹੀਂ ਨਹੀਂ it it is then to mislead the people, it is unfounded, ਕਿਉਂਕਿ ਅਸੀਂ ਗਰਾਊਂਡ ਤੇ ਸਾਰਾ ਕੁਝ ਚੈੱਕ ਕਰਾ ਲਿਆ, ਸਾਨੂੰ ਕੁਝ ਵੀ ਨਹੀਂ ਮਿਲਿਆ ਉੱਥੇ।
ਸਰ, ਹੋ ਸਕਦਾ ਇਲੈਕਸ਼ਨਾਂ ਦੇ ਕਾਰਨ ਕੋਈ ਮਾਹੌਲ ਖਰਾਬ ਕਰਨ ਦਾ ਕੋਈ ਇਸ ਤਰ੍ਹਾਂ ਪ੍ਰੋਸੈਸ ਹੋਵੇ?
ਨਹੀਂ, ਇਹਦੇ ਵਿੱਚ ਜੇ ਤੁਸੀਂ ਅ, ਪਿੱਛੇ ਜਾਓਗੇ ਤਾਂ ਕਦੀ ਕਦੀ ਤਾਂ ਸਕੂਲ ਦੇ ਸਟੂਡੈਂਟਸ ਹੀ ਇਸ ਤਰ੍ਹਾਂ ਦੀ ਸ਼ਰਾਰਤਾਂ ਕਰਦੇ ਆ। ਤਾਂ there R ਮਤਲਬ ਐਗਜ਼ਾਮਪਲਸ, ਇੱਥੇ ਅ, ਕਿਸੇ ਨੇ ਛੁੱਟੀ ਕਰਵਾਣੀ ਸੀਗੀ ਸਕੂਲ ਚੋਂ ਜਾਂ ਕੁਝ, ਉਹ ਤਾਂ ਉਹਨਾਂ ਨੇ ਵੀ ਥ੍ਰੈਟ ਮੇਲਸ ਕਰਤੀਆਂ ਸਕੂਲਾਂ ਨੂੰ, ਤਾਂ that can be a possibility. ਅਸੀਂ we are exploring uh, this, ਤਾਂ ਜਿਹੜੀ ਫਿਰ ਚੀਜ਼ ਸਾਹਮਣੇ ਆ ਜਾਂਦੀ ਹੈ, we will put it before you.
But ਤੁਸੀਂ ਸਰ ਜਿਹੜੇ ਸਕੂਲ ਸੀਗੇ ਸਾਰੇ ਆਪਣੇ ਵੱਲੋਂ ਸਾਰੇ।